ਪਿਛਲੇ 8 ਸਾਲਾਂ ਤੋਂ ਫੇਸ 9 ਦੀ ਮਾਰਕੀਟ ਵਿੱਚ ਸ਼੍ਰੀ ਗਣੇਸ਼ ਉਤਸਵ ਕਮੇਟੀ ਵੱਲੋਂ ਸ਼੍ਰੀ ਗਣੇਸ਼ ਉਤਸਵ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ ਇਸ ਸਾਲ ਵੀ ਗਣੇਸ਼ ਚਤੁਰਥੀ ਸ਼ੁਰੂ ਹੋ ਗਈ ਹੈ ਪਰ ਇਸ ਵਾਰ ਫੇਸ 9 ਵਿੱਚ ਗਣਪਤੀ ਜੀ ਦਾ ਵਿਸ਼ਾਲ ਪੰਡਾਲ ਨਹੀਂ ਸਜਾਇਆ ਜਾ ਰਿਹਾ ਇਸ ਸੰਬੰਧੀ ਜਾਣਕਾਰੀ ਦਿੰਦੇ ਆ ਸ਼੍ਰੀ ਗਣੇਸ਼ ਮਹਾ ਉਤਸਵ ਕਮੇਟੀ ਦੇ ਪ੍ਰਧਾਨ ਰਮੇਸ਼ ਦੱਤ ਨੇ ਦੱਸਿਆ ਕਿ ਇਸ ਵਾਰ ਕੁਝ ਕਾਰਨਾ ਕਰਕੇ ਫੇਸ 9 ਦੀ ਮਾਰਕੀਟ ਵਿੱਚ ਵਿਸ਼ਾਲ ਪੰਡਾਲ ਨਹੀਂ ਸਜਾਇਆ ਗਿਆ ਉਹਨਾਂ ਕਿਹਾ ਕਿ ਇਸ ਵਾਰ ਵੀ ਪੂਰੇ ਸ਼ਹਿਰ ਵਿੱਚ ਸ਼੍ਰੀ ਗਣੇਸ਼ ਉਤਸਵ ਤੇ ਚਤੁਰਥੀ ਦੇ ਮੌਕੇ ਤੇ ਭਗਵਾਨ ਸ਼੍ਰੀ ਗਣੇਸ਼ ਜੀ ਦਾ ਪ੍ਰਕਾਸ਼ ਉਤਸਵ ਮਨਾਇਆ ਜਾਏਗਾ ਅਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਅਤੇ ਸੈਕਟਰਾਂ 'ਚ ਭਗਵਾਨ ਗਣੇਸ਼ ਦੀ ਸਥਾਪਨਾ ਕੀਤੀ ਜਾਵੇਗੀ ਉਹਨਾਂ ਦੱਸਿਆ ਕਿ ਜਿੱਥੇ ਹਰ ਵਾਰ ਪੰਡਾਲ ਸਜਾਇਆ ਜਾਂਦਾ ਸੀ ਉੱਥੇ ਇਸ ਵਾਰ ਪੰਡਾਲ ਦੀ ਥਾਂ ਨਾ ਹੋਣ ਕਰਕੇ ਇਲਾਕੇ ਵਿੱਚ ਪੰਡਾਲ ਸਜਾਇਆ ਗਿਆ ਹੈ ਇਸ ਤੋਂ ਇਲਾਵਾ ਫੇਸ 5 ਸੈਕਟਰ ਸਟਾਰਟ ਅਤੇ ਹੋਰ ਥਾਵਾਂ ਤੇ ਲਗਾਏ ਗਏ ਪੰਡਾਲਾਂ ਵਿੱਚ ਭਗਵਾਨ ਗਣੇਸ਼ ਦੀ ਮੂਰਤੀ ਪਹੁੰਚਾਈ ਗਈ ਹੈ। ਅਤੇ ਇਸ ਤੋਂ ਇਲਾਵਾ ਭਗਵਾਨ ਗਣੇਸ਼ ਨੂੰ ਪਿਆਰ ਕਰਨ ਵਾਲੇ ਸ਼ਰਧਾਲੂਆਂ ਦੇ ਘਰਾਂ ਵਿੱਚ ਭਗਵਾਨ ਗਣੇਸ਼ ਦੀ ਸਥਾਪਨਾ ਕੀਤੀ ਗਈ ਹੈ। ਦੱਤ ਨੇ ਦੱਸਿਆ ਕਿ ਭਾਵੇਂ ਇਸ ਵਾਰ ਵੱਡੇ ਪੰਡਾਲ ਵਿੱਚ ਪ੍ਰੋਗਰਾਮ ਨਹੀਂ ਮਨਾਇਆ ਜਾ ਰਿਹਾ ਪਰ ਇਸ ਵਾਰ ਵੀ ਹਰ ਤਰ੍ਹਾਂ ਦੀ ਤਰ੍ਹਾਂ ਸ਼ਹਿਰ ਵਿੱਚ ਪੂਰੀ ਸ਼ਰਧਾ ਭਾਵਨਾ ਨਾਲ ਭਗਵਾਨ ਗਣੇਸ਼ ਜੀ ਦੀ ਪੂਜਾ ਕੀਤੀ ਜਾਵੇਗੀ ਜੀ ਜਿਹੜੇ ਇੱਕ ਤੁਰਾ ਪ੍ਰੈਸ ਉਹਨਾਂ ਦਾ ਇੱਥੇ ਆਇਆ ਦੇ ਉੱਪਰ ਜੀ ਆਇਆ ਧੰਨਵਾਦ ਸ਼੍ਰੀ ਗਣੇਸ਼ ਮਹਾਉਤਸਵ ਜਿਹੜੇ ਕੀ ਇਸੇ ਪੰਡਾਲ 9 ਫੇਸ ਦੇ ਵਿੱਚ ਅਸੀਂ 8 ਗਣੇਸ਼ ਮਹਾਉਤਸਵ ਆਪ ਜੀ ਦੇ ਸਹਿਯੋਗ ਦੇ ਨਾਲ ਪਿਆਰ ਸਦਕਾ ਜਿਹੜੇ ਅਸੀਂ ਮਨਾ ਕੇ ਪੂਰੇ ਹਿੰਦੁਸਤਾਨ ਦੇ ਪੂਰੇ ਸੰਸਾਰ ਦੇ ਵਿੱਚ ਜਿਹੜੇ ਹੈਗੇ ਸਾਡੇ ਇਹਦੀਆਂ ਲਾਈਵ ਲੋਕਾਂ ਨੇ ਦੇਖੀਆਂ ਤੇ ਨੇ ਮਿਲਣ ਜਿਹੜੇ ਹੈਗੀਆਂ ਲੋਕ ਸਾਡੇ ਗਣੇਸ਼ ਮਹਾਉਤਸਵ 9 ਫੇਸ ਪੰਡਾਲ ਨੂੰ ਦੇਖ ਚੁੱਕੇ ਈਸ਼ਵਰ ਨਵਾਂ ਵਿਨੇਸ਼ਾ ਮਹੋਤਸਵ ਜਿਹੜਾ ਕਿ ਅਸੀਂ ਬੜੇ ਸ਼ਰਧਾ ਨਾਲ ਜੋ ਵੀ ਜਿਵੇਂ ਸਾਡਾ ਸਿਸਟਮ ਹੁੰਦਾ ਅਸੀਂ ਮਨਾਉਣ ਵਾਸਤੇ ਪਲਾਨ ਕਰਲੇ ਸੀ ਲੇਕਿਨ ਕੋਈ ਪਾਣਾ ਇਹ ਜ ਹੈ ਬਪਰਿਆ ਕਿ ਕਿਸੇ ਕਾਰਨ ਕਰਕੇ ਅਸੀਂ 9 ਫੇਸ ਪੰਡਾਲ ਦੇ ਵਿੱਚ ਜਿਹੜਾ ਹੈਗਾ ਉਹ ਗ੍ਰੇਸ਼ਮਾ ਮਹੋਤਸਵ ਜਿਹੜਾ ਹੈਗਾ ਉਹ ਇਸ ਵਾਰ ਨਹੀਂ ਮਨਾ ਰਹੇ ਲੇਕਿਨ ਮਹਾਲੀ ਦੀ ਜੋ ਸਾਡਾ ਸੁਪਨਾ ਸੀ ਮਹਾਲੀ ਦੇ ਵੱਖ-ਵੱਖ ਸੈਕਟਰਾਂ ਦੇ ਵਿੱਚ ਵੱਖ-ਵੱਖ ਥੀਸਾ ਦੇ ਵਿੱਚ ਸ਼੍ਰੀ ਗਣੇਸ਼ ਮਹਾਉਤਸਵ ਦੇ ਜਿਹੜੇ ਪੰਡਾਲ ભગવાન ਗਣਪਤੀ ਦੀ ਸ਼ਰਧਾਲੂਆਂ ਵੱਲੋਂ ਲਾਏ ਗਏ ਨੇ ਕਾਫੀ ਸਾਰੀ ਥਾਂ ਦੇ ਉੱਪਰ ਜਿਨ੍ਹਾਂ ਜਿਨ੍ਹਾਂ ਨੇ ਮੂਰਤੀ ਹੈ ਜਿਹੜੀ ਹੈਗੀ ਹੈ ਭਵਾਨ ਗਣਪਤੀ ਜਿਵੇਂ ਵੀ ਹਰ ਸਾਲ ਅਸੀਂ ਦੰਦੇ ਆ ਰਹੇ ਹਾਂ ਸਾਲ ਵੀ ਅਸੀਂ ਦੇਖਿਆ ਉਹ ਵਗਣ ਦਿੱਤੀਆਂ 5 ਫੀਸ ਦੇ ਵਿੱਚ 67 ਸੈਕਟਰ ਦੇ ਵਿੱਚ 6 ਫੀਸ ਦੇ ਵਿੱਚ 9 ਫੀਸ ਦੇ ਵਿੱਚ ਇਸ ਤੋਂ ਇਲਾਵਾ ਬਹੁਤ ਸਾਰੇ ਘਰਾਂ ਦੇ ਵਿੱਚ ਵੀ ਭਵਾਨ ਗਣਪਤੀ ਦੀ ਜਿਹੜੀ ਮੂਰਤੀਆਂ ਹੈਗੀਆਂ ਜਿਹੜੇ ਭਵਾਨ ਗਣਪਤੀ ਜੀ ਨੂੰ ਪਿਆਰ ਕਰਦੇ ਆ ਜਿਹੜੇ ਵੀ ਕੋਈ ਵੀ ਉਹ ਹੈ ਅਸੀਂ ਉਹਨਾਂ ਤੱਕ ਮੂਰਤੀ ਪਹੁੰਚਾਉਣ ਦਾ ਇਹ ਹੈਗਾ ਕੰਮ ਵੀ ਕੀਤਾ ਹੈ ਸਵੇਰੇ ਕਿਉਂਕਿ ਅੱਜ ਲਾਸਟ ਅੱਜ ਜਿਹੜਾ ਹੈਗਾ ਗਣੇ ਚਤੁਰਦੀ ਦਾ ਪਹਿਲਾ ਦਿਨ ਹੈ ਪੂਜਾ ਆਚਨਾ ਸ਼ੁਰੂ ਹੁੰਦੀ ਹੈ ਸਵੇਰੇ 7 ਵਜੇ ਜਿਹੜਾ ਹੈਗਾ ਦੀ ਮੈਂ ਵਾਈਰ ਬਾਹਰ ਗਿਆ ਸੀ ਪਿਛਲੇ 8 ਦਿਨ ਤੋਂ ਅੱਜ ਪਹੁੰਚ ਕੇ 9 ਵਜੇ ਦੀ ਵੀ ਜਿਹੜੀ ਜਨਤਾ ਹੈਗੀ ਹੈ 9 ਵਜੇ ਦੇ ਜਿੰਨੇ ਵੀ ਪਰੂ ਗਣਪਤੀ ਜੀ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ ਕਹਿਣ ਵੀ ਪਰ ਸਾਡੀ ਕਮੇਟੀ ਨੇ ਇੱਕ ਫੈਸਲਾ ਕੀਤਾ ਕਿ 9 ਵਜੇ ਉਸ ਪੰਡਾਲ ਨੂੰ ਛੱਡ ਕੇ ਜਿਹੜਾ ਇੱਕ ਮਹੱਲੇ ਦਾ ਪੰਡਾਲ ਹੁੰਦਾ ਉੱਥੇ ਭਗਵਾਨ ਗਣਪਤੀ ਦੀ ਜਿਹੜੀ ਪ੍ਰਤਿਮਾ ਹੈਗੀ ਹੈ ਉਹਨੂੰ ਸਥਾਪਿਤ ਕੀਤਾ ਜਾਵੇ ਤੇ ਇਹ ਜਿਹੜਾ ਸਾਡਾ ਕਾਰਜਕ੍ਰਮ ਹਰ ਸਾਲ ਜਿਹੜਾ ਇਹਦੀ ਚੱਲਦਾ ਆ ਰਿਹਾ ਸੀ ਉਹਨੂੰ ਅੱਗੇ ਵਧਾਉਂਦੇ ਹੋਏ ਉਹਨੂੰ ਅੱਗੇ ਹੋਰ ਚਲਾਉਂਦੇ ਹੋਏ ਕਿਉਂਕਿ ਇਸ ਵਾਰ 9% ਦੀ ਜਨਤਾ ਨੇ 9% ਦੇ ਜਿੰਨੇ ਵੀ ਲੋਕਲ ਸਾਡੇ ਪ੍ਰਵੀਨ ਜੀ ਹੈ ਸਾਡੇ ਰਾਣਾ ਜੀ ਹੈ ਸਾਡੇ ਅਨੰਦ ਸਾਹਿਬ ਹੈ ਸਾਡੇ ਜਿੰਨੇ ਵੀ ਹੋਰ ਲੋਕ ਨਾਮ ਨਹੀਂ ਲੈ ਪਾਵਾਂ ਗਰਮੀਸ਼ ਮੰਚੰਦਾ ਜੀ ਹੈ ਸਾਡੇ ਜੁਲਰ ਸਾਹਿਬ ਹੈ ਅਲੀ ਜੀ ਹੈ ਭਾਨ ਸਾਹਿਬ ਹੈ ਜਿੰਨੇ ਵੀ ਸਾਡੇ ਅਨੰਦ ਸਾਹਿਬ ਹੈ ਕਿ 9 ਫੇਜ਼ ਦੇ ਵਸਦੇ ਹੀ ਕਿ ਇਹਨਾਂ ਨੇ ਸੋਚਿਆ ਕਿ ਅਸੀਂ ਵੱਖ-ਵੱਖ ਥਾਵਾਂ ਦੇ ਉੱਪਰ ਮੂਰਤੀਆਂ ਜਿਹੜੀਆਂ ਹੈਗੀਆਂ ਵਿਵਰਣ ਕਰ ਰਹੇ ਆ ਅਸੀਂ ਆਪਣੇ 9 ਫੇਜ਼ ਦੇ ਵਿੱਚ ਵੀ ਪੰਡਾਲ ਲਾ ਕੇ ਅਸੀਂ ਜਿਹੜੇ ਹੈਗੇ ਮੂਰਤੀ ਜਿਹੜੀ ਰੱਖ ਕੇ ભગવાન ਗਣਪਤੀ ਦਾ ਹਰ ਸਾਲ ਦੀ ਤਰ੍ਹਾਂ ਇਸਾਲੇ ਕਰੀਏ ਲੇਕਿਨ ਉਹ ਪੰਡਾਲ ਨੂੰ ਛੱਡ ਦिए ਕਿਉਂਕਿ ਇੱਥੇ ਇੱਕ ਵਿਸ਼ਾਲ ਕਾਰਜਕ੍ਰਮ ਜਿਹੜਾ ਹੁੰਦਾ ਸੀ ਅੱਜ ਜਿਹੜਾ ਹੈਗਾ ਜੀ 9 ਫੇਜ਼ ਦੇ ਵਿੱਚ ਵੀ 9 ਫੇਜ਼ ਦੀ ਜਿਹੜੀ ਹੈਗੀ ਕੀਰਤਨ ਮੰਡਲੀ ਆ ਮਹਿਲਾ ਸ਼ਕਤੀ ਮਾਤਰ ਸ਼ਕਤੀ ਉਸ ਤੋਂ ਲਾਵਾ ਜਿੰਨੇ ਵੀ ਸਾਡੇ 9 ਫੇਜ਼ ਦੇ ਜਿਹੜੇ ਹੈਗੇ ਆ ਅਸ਼ਕਸ਼ੀਤਾ ਹੈ ਗਿਆ ਅਨੰਦ ਸਾਹਿਬ ਪ੍ਰਵੀਰ ਭਾਈ ਸਾਹਿਬ ਸਾਡੇ ਐਮ ਸੀ ਸਾਹਿਬ ਮਨਜੰਦਾ ਜੀ ਰਾਣਾ ਜੀ ਪਰ ਬਖਵਕ ਜਿਹੜੇ ਧਰਮ ਨਾਲ ਜੁੜੇ ਸਾਡੇ ਜ਼ਹਿਰ ਜੀ ਰੱਚਾ ਜਿਲ੍ਹੇ ਤੋਂ ਸਾਡੇ ਬਲੀ ਭਾਈ ਸਾਹਿਬ ਜਿੰਨੇ ਵੀ ਸਾਰੇ ਜਿਹੜੇ ਹੋਰ ਵੀ ਬਹੁਤ ਸਾਰੇ ਕੀ ਕੀ ਪੰਡਾਲ ਚੱਲਦਾ ਹੈ ਬਹੁਤ ਸਾਰੇ ਲੋਕ ਲਾਈਵ ਕਰਕੇ ਆਏ ਤੇ ਇਸ ਵਾਰ ਅਸੀਂ ਪ੍ਰੋਗਰਾਮ ਉਸ ਟੇਲ ਲਈ ਕੀਤਾ ਲੇਕਿਨ ਅਸੀਂ ਕਿ ਮੁਹੱਲੇ ਦੇ ਵਿੱਚ ਜਾ ਕੇ ਮੁਹੱਲਾ ਪ੍ਰੋਗਰਾਮ ਕੀਤਾ ਅੱਜ ਦੇ ਜਿਹੜਾ ਮੀਡੀਆ ਨੂੰ ਇੱਥੇ ਰੂਬਰੂ ਹੋਣ ਦਾ ਕਾਰਨ ਹੈ ਕਿ ਪਹਿਲਾਂ ਤਾਂ ਮੈਂ ਸਾਰੀ ਟ੍ਰਾਈ ਸਿਟੀ ਦੇ ਚੰਡੀਗੜ੍ਹ ਬਹਾਲੀ ਪੰਚਕੋਲਾ ਜਿੱਥੇ ਦੂਰ ਦੂਰ ਤੋਂ ਸ਼ਰਧਾਲੂ ਇਸ ਪ੍ਰੋਗਰਾਮ ਦੀ ਜਿਹੜੀ ਵੇਟ ਇੱਕ ਸਾਲ ਤੋਂ ਕਰਦੇ ਆਏ ਸੀ ਮੈਂ ਉਹਨਾਂ ਨੂੰ ਹੱਥ ਜੋੜ ਕੇ ਮਾਫੀ ਮੰਗਦਾ ਕਿਉਂਕਿ ਅਸੀਂ ਕਿਸੇ ਕਾਰਨਾ ਕਰਕੇ ਕਿ ਸਾਡੇ ਇੱਕ ਗ੍ਰੇਸ਼ਮਾਪਸਕਾਟੀ ਦੇ ਐਕਸ ਪ੍ਰਧਾਨ ਦੀ ਮਾਤਾ ਜੀ ਕੁਝ ਦਿਨ ਪਹਿਲੇ ਜਿਹੜੀ ਹੈਗੀ ਆ ਉਹ ਪ੍ਰਾਣ ਤਿਆਕ ਤੇ ਐਕਸਪਾਇਰ ਹੋ ਗਈ ਸੀ ਉਸ ਕਰਕੇ ਸਾਡੇ ਫਾਊਂਡਰ ਮੈਂਬਰ ਵੀ ਸੀ ਤੇ ਇਸ ਕਰਕੇ ਸਾਨੂੰ ਸਤਾਕਿਤ ਕਰਨਾ ਪਿਆ ਪ੍ਰੋਗਰਾਮ ਲੇਕਿਨ ਮਹਾਲੀ ਸ਼ਹਿਰ ਦੇ ਅੰਦਰ ਸਾਡੀ ਸੋਚ ਦੇ ਮੁਤਾਬਕ ਅਜ ਵਕ ਖਵਕ ਥਾਵਾਂ ਦੇ ਉੱਪਰ ਪ੍ਰੋਗਰਾਮ ਚੱਲਦਾ ਰਿਹਾ ਤੇ ਜਿੰਨੇ ਵੀ ਸਾਡੀ ਇਹ ਚੈਨਲ ਦੇ ਮਾਧਿਅਮ ਨਾਲ ਦੇਖਣ ਵਾਲੇ ਸ਼ਰਧਾਲੂ ਸਹਿਬਾਨ ਹੈਗੇ ਆ ਉਹਨਾਂ ਨੂੰ ਬੇਨਤੀ ਹੈ ਜੀ ਆਪਣੇ ਆਪਣੇ ਘਰਾਂ ਦੇ ਵਿੱਚ ਜਾਂ ਆਪਣੇ ਆਪਣੇ ਪੰਡਾਲਾਂ ਦੇ ਵਿੱਚ ਜਿਹੜੇ ਲੋਕਲ ਹੈਗੇ ਆ ਤੁਸੀਂ ਉੱਥੇ ਗਣ ਗ੍ਰਿਪਤੀ ਦੀ ਆराधना ਕਰੋ ਪੂਜਾ ਕਰੋ ਤੇ ਇਹ ਪ੍ਰੋਗਰਾਮ ਚੱਲਦਾ ਹੈਗਾ ਅਗਲੇ ਸਾਲ ਆਪ ਜੀ ਦੇ ਅਸ਼ੀਰਵਾਦ ਸੱਤਾਂ ਇਦਾਂ ਹੀ ਕਰਾਂਗੇ ਅਸੀਂ ਇਸ ਸ਼ੋਭਾ ਯਾਤਰਾ ਤੁਸੀਂ ਕੱਟੋ ਨਹੀਂ ਆ ਉਹਨਾਂ ਇਹਦੇ ਲਈ ਬੁਕਿਆ ਜਾ ਰਿਹਾ ਹੈ ਸ਼ੋਭਾ ਯਾਤਰਾ ਅਸੀਂ ਕੱਲ ਐਤਵਾਰ ਠੀਕ ਸਵਾ 1 ਵਜੇ ਮਹਾਲੀ ਦੇ ਨੋਫਿਸ ਤੋਂ ਚੱਲਾਂਗੇ ਠੀਕ ਸਵਾ 2 ਵਜੇ ਸੈਕਟਰ 68 ਜਲਵਾਯੂ ਵਿਹਾਰ ਪਹੁੰਚੇਗੀ ਸ਼ੋਭਾ ਯਾਤਰਾ ਉਥੋਂ ਵੀ ਮੂਰਤੀ ਕਿਉਂਕਿ ਅਲੱਗ-ਅਲੱਗ ਮੰਡਾਲਾ ਚ ਮੂਰਤੀਆਂ ਦੇ ਨਾਲ ਚੱਲਣਾ ਹੈ ਉਸ ਤੋਂ ਇਲਾਵਾ 45 ਸੈਕਟਰ ਗਊਸ਼ਾਲਾ ਦੀ ਜਿਹੜੀ ਮੂਰਤੀ ਹੈਗੀ ਉਹ ਵੀ ਸਾਡੇ ਉੱਥੇ ਪਹੁੰਚੇਗੀ ਫਿਰ ਉਸ ਤੋਂ ਬਾਅਦ ਅਸੀਂ 5 ਫੇਸ ਦੇ ਵਿੱਚ ਜਾਣਾ ਹੈਗਾ 5 ਫੇਸ ਤੋਂ ਵੀ ਜਿਹੜੀ ਹੈਗੀ ਆ ਸਾਡੀ ਅੰਧਪੂਰਨਾ ਲੰਗਰ ਕਮੇਟੀ ਉਹਨਾਂ ਵੱਲੋਂ ਵੀ ਮੂਰਤੀ ਦੀ ਜਿਹੜੀ ਪੰਡਾਲ ਲਾਇਆ ਹੋਇਆ ਇਸ ਤੋਂ ਇਲਾਵਾ 6 ਫੇਸ ਦਾ ਪੰਡਾਲ ਵੀ ਜਿਹੜਾ ਹੈਗਾ ਉਹ 5 ਫੇਸ ਦੇ ਵਿੱਚ ਆ ਕੇ ਇਕੱਠੇ ਹੋ ਜਾਣਗੇ 5 ਫੇਸ ਤੋਂ ਲੈ ਕੇ ਪੂਰੇ ਵੈਂਡ ਵਾਜਿਆਂ ਨਾਲ 9 ਫੇਸ ਤੋਂ ਲੈ ਕੇ 67 ਸੈਕਟਰ 67 ਸੈਕਟਰ ਤੋਂ ਲੈ ਕੇ 5 ਫੇਸ 5 ਫੇਸ ਤੋਂ ਲੈ ਕੇ ਜਿਹੜਾ ਹੈਗਾ ਜੀ ਅਸੀਂ ਅ ਥੋੜਾ ਜਿਹਾ ਕੁਝ ਕਟਮ ਕਿਉਂਕਿ ਸਮੇਂ ਨੂੰ ਵੀ ਦੇਖਦੇ ਹੋਏ ਅਸੀਂ ਜਿਹੜੀ ਹੈਗੀ ਜੀ ਉਹ ਮੂਰਤੀ ਰੂਪ ਸਰਜਨ ਵਾਸਤੇ ਉਸੇ ਜਗ੍ਹਾ ਤੇ ਉਸੇ ਪਿਆਰ ਦੇ ਨਾਲ ਉਵੇਂ ਵੈਂਡ ਵਾਜਿਆਂ ਦੇ ਨਾਲ ਏਕੀਸ਼ਵਰ ਥੋੜਾ ਸਾਨੂੰ ਵੈਂਡ ਵਾਜੇ ਵੀ ਜਿਹੜੇ ਹੈਗੇ ਸਾਰੇ ਘਟਾਣੇ ਪਏ ਆ ਇਹਨਾਂ ਚੀਜ਼ਾਂ ਨੂੰ ਦੇਖਦੇ ਹੋਏ ਅਸੀਂ ਜਿਹੜੀ ਹੈਗੀ ਉਹ ਸ਼ਰਧਾਪੂਰਵਕ ਸਾਰੇ ਜਿੰਨੇ ਵੀ ਸ਼ਰਧਾਲੂਆਂ ਦਾ ਖਿਆਲ ਕਰਦੇ ਐਵੇਂ ਜਾਵਾਂਗੇ ਜੀ 15 ਦੇ ਵਿੱਚ ਆਪ ਕੀ ਮੂਰਤੀਆਂ ਦੇਖਿਆਗੇ ਕਿ ਉਹ ਕਾਫੀ ਮੋਮਰਾਂ ਵਿੱਚ ਦਵਾਲਾ ਦੇ ਲਈ ਸਰਵਤ ਕੀ ਯੋਜਤੀ ਨਹੀਂ ਕੀਤੀ ਉਹ ਸੰਚਾਰ ਵਾਸਤੇ ਇਹ ਕਿ ਕਿੱਟੀਆਂ ਹੋਏ ਜੀ ਈਸ਼ਵਰ ਕੀ ਹੈ ਜੀ ਜਿਹੜਾ ਸਾਡੇ ਕਾਰਜਕ੍ਰਮ ਸੀ ਉਹ ਇਸ ਟੰਗ ਨਾਲ ਸੀ ਕਿ ਅੱਗੇ ਸਾਡਾ ਸਾਰਾ ਕਾਰਜਕ੍ਰਮ 4 ਦਿਨ ਦਾ ਕਾਰਜਕ੍ਰਮ ਸਾਡੇ ਆਫਿਸ ਪੰਡਾਲ ਤੋਂ ਹੁੰਦਾ ਸੀ ਤੇ ਪੰਡਾਲ ਤੋਂ ਇਹ ਮੂਰਤੀਆਂ ਜਿਹੜੀ ਇਹ ਸਾਰੇ ਥਾਂ ਤੇ ਮਦਨਾਂ ਤੇ ਜਾਂਦੀਆਂ ਸੀ ਸਾਡੀ ਟੀਮ ਦੇ ਲੋਕ ਹੀ ਜਿਹੜੇ ਹੈਗੇ ਭਗਵਾਨ ਗਣਪਤੀ ਦੀ ਪ੍ਰਤਿਮਾ ਨੂੰ ਮਦਰਾ ਛੱਡ ਕੇ ਆਂਦੇ ਸੀ ਇਸ ਵਾਰ ਜਿਹੜੀਆਂ ਹੈਗੀਆਂ ਮੂਰਤੀਆਂ ਅਸੀਂ ਕਿਸੇ ਵੀ ਮੰਦਿਰ ਦੇ ਵਿੱਚ ਜਿਹੜੀਆਂ ਹੈਗੀਆਂ ਉਹ ਨਹੀਂ ਦਿੱਤੀਆਂ ਕਿਉਂਕਿ ਅਸੀਂ ਅਗਰ ਭਗਵਾਨ ਗਣਪਤੀ ਦੀ ਮੂਰਤੀ ਵਗੈਰਾ ਜਿਹੜੀ ਹੈਗੀਆਂ ਭਗਵਾਨ ਦੀ ਜਿਹੜੀ ਪ੍ਰਤਿਮਾ ਵਗੈਰਾ ਹੈਗੀਆਂ ਅਸੀਂ ਅਗਰ ਮੰਦਿਰਾਂ ਦੇ ਵਿੱਚ ਪਜਾਉਣ ਦਿੱਤਾ ਮੋੜ ਕੇ ਸਾਡੇ ਲੈ ਕੇ ਜਾਣ ਦੀ ਜ਼ਿੰਮੇਵਾਰੀ ਵੀ ਜਿਹੜੀ ਸੀ ਉਹ ਸਾਡੀ ਇਸ ਟੀਮ ਦੀ ਹੁੰਦੀ ਸੀ ਕਿਉਂਕਿ ਉਹ ਪ੍ਰੋਗਰਾਮ ਔਰ ਉਸ ਪ੍ਰੋਗਰਾਮ 'ਚ ਇਹੀ ਫਰਕ ਹੈ ਕਿ ਵੀ ਅਸੀਂ ਇਸ ਪ੍ਰੋਗਰਾਮ ਨੂੰ ਜਿਹੜਾ ਸਾਡੀ ਇੱਕ ਰੀਤ ਚੱਲਦੀ ਆ ਰਹੀ ਹੈ ਉਹ ਨੂੰ ਲਗਾਤਾਰ ਜਾਰੀ ਰੱਖਿਆ ਲੇਕਿਨ ਅਸੀਂ ਉਸ ਤਰ੍ਹਾਂ ਦੇ ਉੱਪਰ ਇਸ ਪ੍ਰੋਗਰਾਮ ਨੂੰ ਨਾ ਕਰਦੇ ਹੋਏ ਅਸੀਂ ਸਭ ਦੀ ਜਿਹੜੀ ਹੈਗੀ ਹੈ ਭਗਵਾਨ ਗਣਪਤੀ ਅੱਗੇ ਅਰਦਾਸ ਕਰਦੇ ਆ ਪੂਜਾ ਕਰਦੇ ਕਿ ਸਭ ਦੀ ਮਨੋ ਕਾਮਨਾ ਜਿਹੜੀ ਹੈਗੀ ਉਹ ਪੂਰੀ ਹੋਵੇ ਐਵੇਂ ਹਰ ਸਾਲ ਜਿਹੜੀ ਦੀ ਤਰ੍ਹਾਂ ਅਗਲੇ ਸਾਲ ਅਸੀਂ ਹੋਰ ਵੀ ਵਧੀਆ ਢੰਗ ਨਾਲ ਭਗਵਾਨ ਗਣਪਤੀ ਦਾ ਐਵੇਂ ਨੋ ਫੇਸ ਦੇ ਪੰਡਾਲ ਲਾ ਕੇ ਐਵੇਂ ਮੂਰਤੀ ਉਹ ਜਿਹੜਾ ਹੈਗਾ ਵਿਸਰਜਨ ਵਾਸਤੇ ਧੂਮ ਧੂਮ ਨਾਲ ਦਾ ਰਸ ਲੱਗੇ ਜੀ ਕਾਰਨ ਤੁਹਾਨੂੰ ਜਿਵੇਂ ਕਿ ਪਹਿਲਾਂ ਅਸੀਂ ਤੁਹਾਨੂੰ ਦੱਸਿਆ ਕਿ ਸਾਡੇ ਇੱਕ ਫਾਊਂਡਰ ਮੈਂਬਰ ਜਿਨ੍ਹਾਂ ਦੇ ਪਿਛਲੇ 5-7 ਦਿਨ ਪਹਿਲਾਂ ਉਹਦੇ ਮਦਰ ਦਾ ਚਲਾਣਾ ਕਰ ਗਈ ਸੀ 10-15 ਦਿਨ ਪਹਿਲਾਂ ਉਹਨਾਂ ਦੀ ਛੋਟੀ ਸਿਸਟਰ ਸੀਗੀ ਤੇ ਉਹ ਪੂਰੇ ਹੋ ਗਏ ਤੇ ਇਹ ਚੀਜ਼ ਨੂੰ ਮੱਦੇਨਜ਼ਰ ਰੱਖਦੇ ਸੀ ਉਸ ਵੱਡੇ ਸਤਰ ਤੇ ਪ੍ਰੋਗਰਾਮ ਨਹੀਂ ਕਰਾਉਣਾ ਚਾਹੁੰਦੇ ਸੀ ਕਿਉਂਕਿ ਇੱਕ ਸਾਡਾ ਫਾਊਂਡਰ ਮੈਂਬਰ ਜਿਹਦੇ ਘਰ ਇਨਾ ਵੱਡਾ ਹਾਸਾ ਹੋਵੇ ਤੇ ਇਹ ਚੀਜ਼ ਨੂੰ ਕਟ ਸ਼ਾਰਟ ਕਰਦੇ ਹੋਏ ਜਿੰਨੇ ਸਾਨੂੰ ਡਿਮਾਂਡ ਨਾ ਆਫਿਸ ਤੋਂ ਜਦ ਲੋਕਾਂ ਨੂੰ ਪਤਾ ਲੱਗਿਆ ਕਿ ਅਸਰ ਅਸੀਂ ਪ੍ਰੋਗਰਾਮ ਨਹੀਂ ਕਰ ਰਹੇ ਸਾਨੂੰ ਫੋਨ ਕਾਲਸ ਮੈਸੇजेस ਮੇਰੇ ਦਫਤਰ ਚ ਲੇਡੀਆਂ ਨੇ ਆ ਕੇ ਸਾਡੀ ਜਿਹੜੀ ਇਸਤਰੀ ਸਭਾ ਦੀ ਮੈਂਬਰਸ ਕਿ ਨਹੀਂ ਤੁਸੀਂ ਜਿਵੇਂ ਵੀ ਕਰੋ ਚਾਹੇ ਆਪਣੇ ਪੰਡਾਲ ਚ ਮੇਰਾ ਆਫਿਸ ਉੱਥੇ ਹੈ ਉੱਥੇ ਮੂਰਤੀ ਲਿਆਓ ਆਪਾਂ ਇੱਕ ਛੋਟੇ ਸਤਰ ਤੇ ਕਰੀਏ ਪਰ ਇਸ ਰੀਤ ਨੂੰ ਨਾ ਤੋੜੀਏ ਕਿਉਂਕਿ ਜਿਸ ਤਰ੍ਹਾਂ ਗਣਪਤੀ ਮਹਾਰਾਜ ਤੇ ਲੋਕਾਂ ਦੀ ਵਿਸ਼ਵਾਸ ਆਸਤਾ ਹੈ ਉਸ ਚੀਜ਼ ਨੂੰ ਕਾਇਮ ਰੱਖਦੇ ਹੋਏ ਪ੍ਰੋਗਰਾਮ ਅਸੀਂ ਕੈਨਸਲ ਨਹੀਂ ਕੀਤਾ ਜਰੂਰ ਛੋਟਾ ਕਰ ਦਿੱਤਾ ਪਰ ਉਹੀ ਆਸਤਾ ਕਾਇਮ ਰਹੇਗੀ ਸੇਵਾ ਪਾਵਨ ਉਹ ਵੀ ਲੋਕਾਂ ਵਿੱਚ ਹੈਗੀ ਬੜਾ ਪਿਆਰ ਲੋਕਾਂ ਦਾ ਮਿਲ ਰਿਹਾ ਹੈ ਤਾਂ ਜੇ ਜਿਹੜੇ ਮੱਥਾ ਟੇਕਵਾਉਣ ਕਿਥੇ ਆ ਸਕਦੇ ਕਿ ਕੋਈ ਮੂਰਤੀ ਵਗੈਰਾ ਵੀ ਰੱਖੀ ਹੋਵੇ ਕੋਈ ਪ੍ਰੈਸ ਵਗੈਰਾ ਕੋਈ ਮੰਦਿਰ ਗੁਰਦੁਆਰਾ ਸਾਹਮਣੇ ਦੇ ਸਾਹਮਣੇ ਐਚੀ 65 ਫੇਸ 9 ਤੇ ਉੱਥੇ ਮੂਰਤੀ ਦੀ ਸਥਾਪਨਾ ਹੋਈ ਹੈ ਭਾਰਤੀ ਹੁਣ ਚੱਲ ਰਹੀ ਹੈ ਭਜਨ ਵਗੈਰਾ 8 ਵਜੇ ਸ਼ਾਮੀ ਭਜਨ ਨ ਕੀਰਤਨ ਦਾ ਪ੍ਰੋਗਰਾਮ ਰੱਖਿਆ ਤੇ 8 ਵਜੇ ਆਰਤੀ 8 ਵਜੇ ਤੇ ਸਵੇਰੇ 1 ਵਜੇ ਅਸੀਂ ਇੱਥੋਂ ਆਪਣਾ ਦੁਪਹਿਰੇ 1 ਵਜੇ ਇੱਥੋਂ ਮੂਰਤੀ ਵਰਸਾ ਜਨ ਲੈ ਕੇ ਜਾਵਾਂਗੇ ਕਿੰਨੇ ਦਿਨ ਚੱਲੂਗਾ ਇਹ 2 ਦਿਨ ਜੀ ਅੱਜ ਦਾ ਦਿਨ ਤੇ ਕੱਲ ਦਾ